ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਜਗਤ ਗੁਰੂ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਮੀਂਹ ਵਿੱਚ ਚੁੱਭਾ ਮਾਰਿਆ। ਸਾਡਾ ਵਿਸ਼ਵਾਸ ਕਹਿੰਦਾ, ਸਾਡਾ ਇਤਿਹਾਸ ਕਹਿੰਦਾ, ਸਾਡੀ ਭਾਵਨਾ ਕਹਿੰਦੀ ਏ ਕਿ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ 3 ਦਿਨ ਅਲੋਪ ਰਹਿ ਗਏ। ਕਿੱਥੇ? ਇਹ ਅਰਸ਼ੀ ਮੰਡਲਾਂ ਦੀਆਂ ਖੇਡਾਂ ਨੇ, ਇਹ ਅਗੰਮੀ ਖੇਡਾਂ ਹਨ, ਸਾਡੀ ਸੋਚ ਤੋਂ, ਸਾਡੀ ਪਹੁੰਚ ਤੋਂ ਪਰੇ ਦੀਆਂ ਹਨ। ਪਰ ਸਾਡਾ ਇਤਿਹਾਸ ਕਹਿੰਦਾ ਕਿ ਸੱਚੇ ਪਾਤਸ਼ਾਹ ਸੱਚਖੰਡ ਗਏ, ਉੱਥੋਂ ਮਹਾਰਾਜ ਮੂਲ ਮੰਤਰ ਦੀ ਬਖਸ਼ਿਸ਼ ਲੈ ਕੇ ਆਏ ਤੇ ਠੀਕ ਜਿੱਥੋਂ ਚੁੱਭਾ ਲਾਇਆ ਸੀ ਗੁਰਦੁਆਰਾ ਬੇਰ ਸਾਹਿਬ, ਇੱਥੋਂ ਸੱਚੇ ਪਾਤਸ਼ਾਹ ਜੀ ਨੇ ਕੋਈ ਚੜ੍ਹਦੇ ਵਾਲੇ ਪਾਸੇ ਨੂੰ ਜਦੋਂ ਪਾਣੀ ਆਉਂਦਾ, ਉੱਧਰ ਸੱਚੇ ਪਾਤਸ਼ਾਹ ਕੋਈ 1.5 ਕਿਲੋਮੀਟਰ ਨਿਕਲੇ। ਉੱਥੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਸੰਤ ਘਾਟ ਬਣਿਆ ਹੋਇਆ, ਉੱਥੇ ਮਹਾਰਾਜ ਜੀ ਪ੍ਰਗਟ ਹੋਏ ਤੇ ਨਾ ਹਮ ਹਿੰਦੂ ਨਾ ਮੁਸਲਮਾਨ ਕਹਿ ਕੇ ਮਹਾਰਾਜ ਨੇ ਜਿਹੜੀ ਸੰਗਤ ਇਕੱਠੀ ਹੋਈ ਸੀ ਉਹਨਾਂ ਨੂੰ ਮੂਲ ਮੰਤਰ ਦੀ ਬਖਸ਼ਿਸ਼ ਕੀਤੀ। ਸੋ ਇਹ ਮੂਲ ਮੰਤਰ ਸੱਚੇ ਪਾਤਸ਼ਾਹ ਜੀ ਲੈ ਕੇ ਆਏ। ਇਹ 33 ਵਾਰ ਗੁਰੂ ਗ੍ਰੰਥ ਸਾਹਿਬ ਵਿੱਚ ਦਰਸ਼ਨ ਕਰਦੇ ਆਪਾਂ। ਸੋ ਗੁਰੂ ਜੀ ਮਿਹਰ ਕਰਦੇ ਨੇ। ਫਿਰ ਗੁਰੂ ਤੇਗ ਬਹਾਦਰ ਜੀ ਦੇ ਬਚਨਾਂ 'ਚ ਪਹਿਲੀ ਵਾਰ ਇਹ ਸੰਪੂਰਨ ਗੁਰੂ ਮਹਾਰਾਜ ਨੇ ਇਹ ਮੰਤਰ ਬਖਸ਼ਿਸ਼ ਕੀਤਾ ਹੈ। ਪਰਮਾਤਮਾ ਇੱਕ ਅਦੁੱਤੀ ਹੈ, ਅਖੰਡ ਹੈ, ਸਰਬ ਦਾ ਪ੍ਰਕਾਸ਼ਕ ਹੈ, ਸਤ ਸੱਚਾ ਹੈ, ਨਾਮ ਪ੍ਰਸਿੱਧ ਹੈ, ਕਰਤਾ ਪੁਰਖ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਪਰਿਪੂਰਨ ਹੈ, ਨਿਰਭਉ ਜਿਹੜਾ ਕਿਸੇ ਤੋਂ ਡਰਦਾ ਨਹੀਂ। ਭਉ ਦਾ ਅਰਥ ਹੁੰਦਾ ਡਰ ਤੇ ਨਿਰ ਦਾ ਅਰਥ ਹੈ ਰਹਿਤ। ਸੋ ਉਹ ਡਰ ਤੋਂ ਰਹਿਤ ਹੈ, ਨਿਰਵੈਰ, ਫਿਰ ਉਹ ਵੈਰ ਤੋਂ ਵੀ ਰਹਿਤ ਹੈ ਭਾਈ। ਅਕਾਲ ਮੂਰਤ, ਉਹਦੀ ਜਿਹੜੀ ਹੋਂਦ ਹੈ, ਉਹਦੀ ਹਸਤੀ ਹੈ, ਉਹ ਅਕਾਲ ਹੈ, ਕਾਲ ਦੇ ਵਿੱਚ ਨਹੀਂ। ਕਾਲ ਹੁੰਦਾ ਮੌਤ ਤੇ ਅਕਾਲ ਐੜਾ ਨਾਲ ਲੱਗ ਗਿਆ ਅਗੇਤਰ, ਕਾਲ ਤੋਂ ਰਹਿਤ ਹੈ, ਮੂਰਤ ਉਹਦੀ ਹੋਂਦ, ਉਹਦੀ ਹਸਤੀ। ਤੇ ਬੇਨਤੀ ਕੀਤੀ ਸੀ ਕਿ ਜੇ ਮੰਮੇ ਦਲੈਂਕੜੇ ਰਾਰਾ ਤੱਤੇ ਸਿਆਰੀ ਆ ਜਾਏ, ਉਹਦਾ ਅਰਥ ਹੁੰਦਾ ਹੈ ਮੂਰਤੀ, ਹੋਂਦ, ਗੁਰ ਕੀ ਮੂਰਤ ਮਨ ਮੈਂ ਧਿਆਨ। ਜੇ ਪਾਠ ਮੰਮੇ ਦਲੈਂਕੜੇ ਰਾਰਾ ਤੱਤਾ ਆ ਜਾਵੇ, ਉਹਦਾ ਅਰਥ ਹੁੰਦਾ ਹੈ 2 ਘੜੀਆਂ ਦਾ ਸਮਾਂ। ਜੇ ਤੱਤੇ ਨੂੰ ਕੜਾ ਜੇ 1 ਘੜੀ ਦਾ ਸਮਾਂ। ਇਹ gurbani 'ਚ ਨਿਯਮ ਹੈ। ਅਜੂਨੀ, ਅਜੂਨੀ ਦਾ ਅਰਥ ਜੂਨਾਂ ਤੋਂ ਰਹਿਤ, 84 ਲੱਖ ਜੂਨ ਵਿੱਚ ਨਹੀਂ। ਸੈਭੰ, ਸੈਭੰ ਪਾਠ ਹੈ, ਭੰਗ ਨਹੀਂ। ਸੈ ਦਾ ਅਰਥ ਸੁਤੇ, ਭੰਗ ਦਾ ਅਰਥ ਪ੍ਰਕਾਸ਼, ਆਪਣੇ ਆਪ ਤੋਂ ਬਣਿਆ ਸੁਤੇ ਪ੍ਰਕਾਸ਼, ਜਿਹਨੂੰ ਗੁਰੂ ਗੋਬਿੰਦ ਸਿੰਘ ਨੇ ਅਨੁਭਵ ਪ੍ਰਕਾਸ਼ ਕਿਹਾ ਹੈ। ਅਨੁਭਵ ਪ੍ਰਕਾਸ਼, ਆਪਣੇ ਆਪ ਤੋਂ ਬਣਿਆ। ਨਾ ਤਿਸ ਮਾਇ ਨਾ ਬਾਪ ਕਿੰਤੂ ਜਾਇਆ, ਨਾ ਉਹਦੀ ਕੋਈ ਮਾਂ ਹੈ ਨਾ ਉਹਦਾ ਕੋਈ ਪੇ ਹੈ।
ਉਹ ਜਨਮਿਆ ਨਹੀਂ ਸਤਸੰਗੀ, ਪ੍ਰਕਾਸ਼ ਹੀ ਪ੍ਰਕਾਸ਼ ਹੈ ਵਾਹਿਗੁਰੂ। ਸੈਭੰ ਸੁਤੇ ਪ੍ਰਕਾਸ਼ ਗੁਰ ਪ੍ਰਸਾਦ। ਗੁਰ ਕਹੀਏ ਪੂਜਨੀਕ ਹੈ, ਪ੍ਰਸਾਦ ਕਹੀਏ ਆਨੰਦ ਸਰੂਪ ਵਾਹਿਗੁਰੂ, ਤੇ ਗੁਰੂ ਦੀ ਕਿਰਪਾ ਨਾਲ ਮਿਲਦਾ ਭਾਈ। ਰਾਗ ਜੈਜਾਵੰਤੀ ਮਹੱਲਾ ਨਾਵਾ। ਜੈਜਾਵੰਤੀ ਰਾਗ ਦੇ ਸ਼ਾਸਤਰ ਦੇ ਗ੍ਰੰਥਾਂ 'ਚ, ਸਤਸੰਗ ਰਾਗ ਦੇ ਗ੍ਰੰਥਾਂ 'ਚ ਲਿਖਿਆ ਇਹ ਰਾਗਣੀ ਹੈ। ਤੇ ਨੌਵੇਂ ਪਾਤਸ਼ਾਹ ਧੰਨ guru teg bhadur sahib ji ਮਿਹਰ ਕਰਦੇ ਨੇ। ਰਾਮ ਸਿਮਰ ਰਾਮ ਸਿਮਰ ਇਹੈ ਤੇਰਾ ਕਾਜ ਹੈ। ਭਾਈ ਰਾਮ ਦਾ ਨਾਮ ਸਿਮਰਨਾ ਕਰ, ਰਮੇ ਹੋਏ ਵਾਹਿਗੁਰੂ ਦਾ, ਪਰਮਾਤਮਾ ਦਾ ਸਿਮਰਨ ਕਰ। ਇਹ ਤੇਰੇ ਕਾਜ ਹੈ, ਇਹੀ ਤੇਰੇ ਅੱਗੇ ਜਾ ਕੇ ਕੰਮ ਵਿੱਚ ਆਵੇਗਾ, ਇਹੀ ਤੇਰੇ ਕੰਮ ਆਵੇਗਾ। ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸਰਨ ਲਾਗ। ਕਿ ਜਿਹੜਾ ਮਾਇਆ ਦਾ ਸੰਗ ਹੈ ਤਿਆਗ ਦੇ। ਜਦੋਂ ਮਾਇਆ ਦਾ ਜ਼ਿਕਰ ਆਉਂਦਾ ਹੈ, ਆਪਾਂ ਇੱਕ ਹੀ ਚੀਜ਼ ਸਾਡੇ ਜ਼ਿਹਨ 'ਚ ਆ ਜਾਂਦੀ ਹੈ, ਪੈਸੇ। ਆਮ ਤੌਰ ਤੇ ਕਹਿ ਵੀ ਦਿੰਦੇ ਕਿ ਬਾਬੇ ਆਪ ਕਹਿੰਦੇ ਮਾਇਆ ਤਿਆਗ ਦਿਓ, ਤੇ ਆਪ ਮਾਇਆ ਨੂੰ ਗ੍ਰਹਿਣ ਕਰਦੇ ਨੇ। ਮਾਇਆ ਬੇਨਤੀ ਕੀਤੀ ਸੀ ਕੱਲ੍ਹ ਵੀ, ਆਨੰਦ ਸਾਹਿਬ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ। ਮਾਇਆ ਕੀ ਹੈ? ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਕੋਈ ਵੀ ਚੀਜ਼ ਜਿਹੜੀ ਰੱਬ ਨਾਲੋਂ, ਵਾਹਿਗੁਰੂ ਨਾਲੋਂ, ਪਰਮਾਤਮਾ ਨਾਲੋਂ ਸਾਨੂੰ ਤੋੜਦੀ ਹੈ ਨਾ, ਪਰਮਾਤਮਾ ਤੋਂ ਦੂਰ ਕਰਦੀ, ਉਹ ਮਾਇਆ ਹੀ ਹੈ। ਸੋ ਗੁਰੂ ਜੀ ਕਹਿੰਦੇ ਮਾਇਆ ਕੋ ਸੰਗ ਤਿਆਗ, ਭਾਈ ਮਾਇਆ ਦਾ ਤੇ ਸੰਗ ਤਿਆਗ ਦੇ, ਪ੍ਰਭ ਜੂ ਕੀ ਸਰਨ ਲਾਗ, ਵਾਹਿਗੁਰੂ ਜੀ ਦੀ ਸ਼ਰਨ ਵਿੱਚ ਲੱਗ ਜਾ, ਜੁੜ ਜਾ। ਜਗਤ ਸੁਖ ਮਾਨ ਮਿਥਿਆ, ਝੂਠੋ ਸਭ ਸਾਜ ਹੈ। ਸੋ ਗੁਰੂ ਜੀ ਤੀਸਰੀ ਪੰਕਤੀ ਫਰਮਾਨ ਕਰਦੇ, ਜਗਤ ਸੁਖ ਮਾਨ ਮਿਥਿਆ। ਜਿਹੜਾ ਜਗਤ ਹੈ ਨਾ ਸੰਸਾਰ, ਇਹਨੂੰ ਮੰਨਣਾ ਇਹ ਮਿਥਿਆ ਹੈ, ਝੂਠਾ ਹੈ। ਝੂਠੋ ਸਭ ਸਾਜ ਹੈ, ਤੇ ਜੋ ਕੋਈ ਸਾਜ ਹੈ, ਜੋ ਕੋਈ ਸਾਡੇ ਕੋਲ ਹੈ, ਇਹ ਵੀ ਝੂਠਾ ਹੈ। ਰਹਾਉ, ਵਿਸ਼ਰਾਮ ਦੇ ਕੇ ਮਿਹਰ ਕਰਦੇ ਹਨ। ਸੁਪਨੇ ਜੋ ਧਨ ਪਛਾਨ, ਕਾਹੇ ਪਰ ਕਰਤਮਾਨ। ਬੇਨਤੀ ਕੱਲ੍ਹ ਵੀ ਕੀਤੀ ਸੀ, ਗੁਰੂ ਤੇਗ ਬਹਾਦਰ ਦੇ ਬਚਨਾਂ ਵਿੱਚ ਸੁਪਨੇ ਦਾ ਜ਼ਿਕਰ ਮਹਾਰਾਜ ਨੇ ਬਹੁਤ ਵਾਰ ਕੀਤਾ। ਕਿ ਜਿਹੜੀ ਸੰਸਾਰ ਸੁਪਨੇ ਵਰਗਾ, ਜਿਵੇਂ ਆਪਾਂ ਨੂੰ ਸੁਪਨਾ ਆਉਂਦਾ, ਜਿੰਨਾ ਚਿਰ ਗੂੜ੍ਹੀ ਨੀਂਦ ਸੁੱਤੇ ਸੁਪਨਾ ਆਉਂਦਾ, ਜਦੋਂ ਅੱਖਾਂ ਖੋਲ੍ਹਦੀਆਂ ਉੱਥੇ ਕੁਛ ਨਹੀਂ ਹੁੰਦਾ। ਇੱਦਾਂ ਹੀ ਸੰਸਾਰ ਭਾਈ, ਅਸੀਂ ਮੋਹ ਦੀ ਨੀਂਦ ਸੁੱਤੇ ਹਾਂ, ਮੋਹ ਦਾ ਕਰਕੇ ਅਸੀਂ ਆਨੇ ਹਾਂ ਮੇਰਾ, ਆ ਵੀ ਮੇਰਾ, ਆ ਵੀ ਮੇਰਾ। ਜਿੱਦਣ ਮੋਹ ਟੁੱਟ ਗਿਆ ਕੁਛ ਨਹੀਂ, ਉੱਦਣ ਐਂ ਲੱਗੇਗਾ ਸਾਰਾ ਕੁਛ ਇਹ ਨਾਸਵੰਤ ਹੈ, ਮਿਥਿਆ, ਮੇਰੇ ਨਾਲ ਕੁਛ ਨਹੀਂ ਜਾਣਾ।
ਸੁਪਨੇ ਜਿਉ ਧਨ ਪਛਾਨ, ਜਿਹੜਾ ਧਨ ਹੈ ਤੇਰੇ ਕੋਲ ਇਹ ਸੁਪਨੇ ਵਾਂਗ ਹੈ, ਸੁਪਨੇ ਵਾਂਗ ਇਹ ਖਤਮ ਹੋ ਜਾਏਗਾ। ਕਾਹੇ ਪਰ ਕਰਤ ਮਾਨ, ਤੇ ਕਾਹਦੇ ਉੱਤੇ ਮਾਣ ਹੰਕਾਰ ਕਰੀ ਫਿਰਦਾ ਭਾਈ। ਬਾਰੂ ਕੀ ਭੀਤ ਜੈਸੇ ਬਸੁਧਾ ਕੋ ਰਾਜ ਹੈ। ਭਾਈ ਜੇ ਤੇਰੇ ਕੋਲ ਬਸੁਧਾ ਪਾਠ ਹੈ, ਬਸੁਧਾ ਬੱਬਾ ਸੱਸੇ ਔਂਕੜ ਧੱਦੇ ਕਰਨ, ਬਸੁਧਾ ਬਸੁੱਧਾ ਨਹੀਂ ਕਰਨਾ ਪਾਠ, ਬਸੁੱਧਾ ਨਹੀਂ ਬਸੁਧਾ, ਧੱਦੇ ਜਿਹੜਾ ਇਸੇ ਪ੍ਰਕਾਰ ਸੱਸੇ ਨੂੰ ਔਂਕੜ ਬੋਲਣੀ ਹੈ, ਬਸੁਧਾ ਕੋ ਰਾਜ ਹੈ। ਕਹਿੰਦੇ ਜੇ ਮੰਨ ਲਓ ਤੈਨੂੰ ਸਾਰੀ ਧਰਤੀ ਦਾ ਰਾਜ ਮਿਲ ਜੇ, ਸਾਰੀ ਧਰਤੀ ਦਾ, ਇਹ ਇਦਾਂ ਹੈ ਬਾਰੂ ਕੀ ਭੀਤ ਜੈਸੇ। ਕਹਿੰਦੇ ਜਿਸ ਤਰ੍ਹਾਂ ਬਾਰੂ ਕਹਿੰਦੇ ਰੇਤ, ਕੀ ਦਾ ਅਰਥ ਦੀ, ਭੀਤ ਦਾ ਅਰਥ ਹੈ ਕੰਧ, ਜੈਸੇ ਭਾਵ ਜਿਸ ਤਰ੍ਹਾਂ। ਕਹਿੰਦੇ ਜਿਸ ਤਰ੍ਹਾਂ ਰੇਤ ਦੀ ਕੰਧ ਹੁੰਦੀ ਹੈ ਭਾਈ, ਪਾਣੀ ਦੇ ਨਾਲ ਰੇਤ ਨੂੰ ਗਿੱਲੀ ਕਰ ਲਓ, ਫਿਰ ਉਹਨੂੰ ਸਾਸੇ ਚੰਗੀ ਤਰ੍ਹਾਂ ਲਿੰਬ ਪੋਚ ਕੇ ਤੇ ਕੰਧ ਬਣਾ ਦਿਓ। ਸੂਰਜ ਚੜ੍ਹਿਆ, ਉਹਦੀ ਗਰਮੈਸ਼, ਉਹਦੀ ਧੁੱਪ ਲੱਗੀ, ਪਾਣੀ ਗਿਆ ਸੁੱਕ ਤੇ ਰੇਤ ਹੋਈ ਕਿਰ, ਉਹ ਨਾਸਵੰਤ ਭਾਵ ਕਿ ਬਹੁਤਾ ਚਿਰ ਨਹੀਂ ਰਹਿੰਦੀ। ਇੱਦਾਂ ਜੇ ਮੰਨ ਲਓ ਸਾਰੀ ਧਰਤੀ ਦਾ ਰਾਜ ਮਿਲ ਵੀ ਜਾਏਗਾ ਤੇ ਇਹ ਭਾਈ ਇਸ ਤਰ੍ਹਾਂ ਹੈ ਜਿਵੇਂ ਰੇਤ ਦੀ ਕੰਧ ਦੀ। ਔਰੰਗੇ ਨੇ ਕਿਹਾ ਸੀ ਨਾ ਕਿ ਮਹਾਰਾਜ ਰਾਜ ਭਾਗ ਦੇ ਦਿਆਂਗੇ, ਤੁਸੀਂ ਮੁਸਲਮਾਨ ਬਣ ਜਾਓ, ਸ਼ਾਹੀ ਤੁਹਾਨੂੰ ਇਸ ਪ੍ਰਕਾਰ ਜਿਹੜਾ ਹੈ ਇਹ ਕਾਜੀ ਬਣਾ ਦੇਵਾਂਗੇ, ਸਾਰੀ ਕੌਮ ਤੇ ਹੁਕਮ ਚੱਲੇਗਾ। ਤੇ ਗੁਰੂ ਜੀ ਕਹਿੰਦੇ ਕਿ ਇਹਦੇ ਰੇਤ ਦੀ ਕੰਧ ਵਾਂਗ ਨਾਸਵੰਤ ਭਾਈ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਘਰਤ ਦਿਵਾਜਾ, ਇਹ ਤੇ 4 ਦਿਨ ਦਾ ਰਾਜ ਹੈ, ਨਾਸ ਹੋ ਜਾਏਗਾ। ਨਾਨਕ ਜਨ ਕਹਿਤ ਬਾਤ, ਧੰਨ guru teg bhadur sahib ji ਫਰਮਾਨ ਕਰਦੇ, ਮੈਂ ਦਾਸ ਇਹ ਬਚਨ ਕਹਿੰਦਾ ਹਾਂ, ਬਿਨਸ ਜੈ ਹੈ ਤੇਰੋ ਗਾਤ, ਤੇਰੋ ਗਾਤ ਦਾ ਭਾਵ ਤੇਰਾ ਸਰੀਰ, ਗਾਤ ਕਹਿੰਦੇ ਸਰੀਰ, ਬਿਨਸ ਜੈ ਹੈ ਇਹ ਨਾਸ ਹੋ ਜਾਏਗਾ ਭਾਈ ਇੱਕ ਦਿਨ। ਛਿਨ ਛਿਨ ਕਰ ਗਇਓ ਕਾਲ, ਇਹ ਪਾਠ ਭਾਰਾ ਕਰਨਾ ਜੀ। ਕਾਲ, ਕਾਲ ਦਾ ਭਾਵ ਕੱਲ, ਜੇ ਕਾਲ ਬੋਲਾਂ ਕਾਲ ਦਾ ਭਾਵ ਮੌਤ, ਸੋ ਇਨ ਪਾਠ ਨੂੰ ਭਾਰਾ ਬੋਲਾਂਗੇ। ਛਿਨ ਛਿਨ ਭਾਵ ਇੱਕ ਇੱਕ ਸੈਕਿੰਡ ਦੇ ਹਿਸਾਬ ਨਾਲ, ਛਿਨ ਛਿਨ ਕਰ ਗਇਓ ਕਾਲ, ਜਿਹੜਾ ਕੱਲ ਸੀ ਤੇਰਾ ਇਹ ਇੱਕ ਇੱਕ ਸੈਕਿੰਡ ਦੇ ਹਿਸਾਬ ਨਾਲ ਚਲਾ ਗਿਆ। ਤੈਸੇ ਜਾਤ ਆਜ ਹੈ, ਇਦਾਂ ਹੀ ਜਿਹੜਾ ਅੱਜ ਦਾ ਦਿਨ ਚੜਿਆ ਭਾਈ ਇਹ ਵੀ ਇਦਾਂ ਹੀ ਚਲੇ ਜਾਣਾ, ਇੱਕ ਇੱਕ ਸੈਕਿੰਡ ਦੇ ਹਿਸਾਬ ਨਾਲ ਇਹ ਚਲਾ ਜਾਏਗਾ, ਬੀਤ ਜਾਏਗਾ।